ਜੁੜਿਓ saanji report punjabi ਨਾਲ, ਮੈਂ ਹਰਵਿੰਦਰ ਸਿੰਘ ਪੰਜੇਟਾ। ਤਿੰਨ ਮਾਰਚ ਨੂੰ ਕਿਸਾਨ ਯੂਨੀਅਨ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਕੀਤੀ ਸੀ, ਅ, ਜਿਸ ਦੇ ਰਵੱਈਏ ਨੂੰ ਲੈ ਕੇ ਅੱਜ ਕਿਸਾਨ ਖ- ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜ ਮਾਰਚ ਨੂੰ ਪੰਜਾਬ ਸਰਕਾਰ ਖਿਲਾਫ ਅ, ਧਰਨਾ ਪ੍ਰਦਰਸ਼ਨ ਕਰਨ ਦਾ ਗੱਲ ਕੀਤੀ ਗਈ ਆ, ਜਿਸ ਇਸ ਨੂੰ ਲੈ ਕੇ ਪੂਰੇ ਪੰਜਾਬ ਅੰਦਰ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ। ਅ, ਸਾਡੇ ਨਾਲ ਨੇ ਅ, ਕੌਮੀ ਪ੍ਰਧਾਨ ਭਾਰਤ ਕਿਸਾਨ ਦੇ ਕੌਮੀ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ ਸਾਡੇ ਨਾਲ ਨੇ, ਗੱਲਬਾਤ ਕਰਾਂਗੇ, ਅ, ਗੱਲਬਾਤ ਜਾਣਾਂਗੇ ਕਿ ਕਿਵੇਂ ਦਾ ਮਾਹੌਲ ਆ। ਪੰਜ ਮਾਰਚ ਨੂੰ ਅ, ਧਰਨਾ ਪ੍ਰਦਰਸ਼ਨ ਕਰਨਗੇ, ਚੰਡੀਗੜ੍ਹ ਕੂਚ ਕਰਨਗੇ ਜਥੇਬੰਦੀਆਂ, ਅ, ਜਾਣਾਂਗੇ। ਸ਼ਾਦੀਪੁਰ ਸਾਹਿਬ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰ, ਕਿਵੇਂ ਦੇਖਦੇ ਹੋ ਕਿ ਪੰਜ ਤਰੀਕ ਨੂੰ ਜੋ ਹੋਣ ਵਾਲਾ ਵਿਸ਼ਾਲ ਧਰਨਾ ਪੰਜਾਬ ਸਰਕਾਰ ਦੇ ਖਿਲਾਫ?
ਵੇਖੋ, ਅਸਲ ਦੇ ਵਿੱਚ ਜਿਹੜੀ ਕੱਲ੍ਹ ਸਾਡੀ ਮੀਟਿੰਗ ਸੀ, ਜਦੋਂ ਪੰਜਾਬ ਸਰਕਾਰ ਨੇ ਦਿੱਤੀ, ਸੀਐਮ ਸਾਹਿਬ ਮੀਟਿੰਗ ਦੇ ਵਿੱਚ ਸੀਗੇ, ਦੋ ਮਿਨਿਸਟਰ ਸਨ ਤੇ ਐਸਕੇਐਮ ਵੀ ਸਾਡਾ ਸਾਰਾ ਸੀਗਾ। ਉਹਦੇ ਵਿੱਚ ਗੱਲ ਚੱਲਦਿਆਂ ਚੱਲਦਿਆਂ ਜਦੋਂ ਇਹ ਗੱਲ ਇਸ ਗੱਲ ਦੇ ਉੱਤੇ ਆਈ ਕਿ ਉਗਰਾਹਾਂ ਸਾਹਿਬ ਨੇ ਪੁੱਛ ਲਿਆ ਬਈ ਜਦੋਂ ਪਹਿਲਾਂ ਤਾਂ ਉਹਨਾਂ ਨੇ ਗੱਲ ਕੀਤੀ ਵੀ ਤੁਸੀਂ ਪਹਿਲਾਂ ਵੀ ਇਹ ਗੱਲ ਕਰੀ ਸੀ ਵੀ ਮ- ਅਸੀਂ ਜਿਹੜਾ ਮੁਆਵਜ਼ਾ ਹੈ ਉਹ ਦੇਵਾਂਗੇ, ਚਾਹੇ ਮੁਰਗੀ ਦਾ ਕਹਿਤਾ ਉਹਨਾਂ ਨੇ, ਚਾਹੇ ਬਿਨਾਂ ਗਰਦੌਰੀ ਤੋਂ ਗੱਲ ਕੀਤੀ। ਉਦੋਂ ਵੀ ਮੈਨੂੰ ਮਹਿਸੂਸ ਹੋ ਰਿਹਾ ਸੀ ਵੀ ਥੋੜ੍ਹਾ ਜਿਹਾ ਗੁੱਸਾ ਕਰ ਰਹੇ ਨੇ ਸੀਐਮ ਸਾਹਿਬ ਹੈਂ। ਤੇ ਜਿਹੜੀ ਸੱਚੀ ਗੱਲ ਚਲੋ ਕਹੀ ਉਹਨਾਂ ਨੇ, ਕੋਈ ਮਾੜੀ ਗੱਲ ਹੈ ਨਹੀਂ ਸੀ। ਮੀਟਿੰਗ ਵਧੀਆ ਮਾਹੌਲ 'ਚ ਹੋ ਰਹੀ ਸੀ, ਮੀਟਿੰਗ ਦਾ ਕੋਈ ਉਹ ਨਹੀਂ ਸੀ। ਮੀਟਿੰਗ ਦੇ ਵਿੱਚ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਡਿਸਕਸ਼ਨ ਬੜੇ ਅੱਛੇ ਮਾਹੌਲ 'ਚ ਚੱਲਦੀ ਹੀ ਪਈ। ਤੇ ਅਸੀਂ ਤਾਂ ਸੀਐਮ ਸਾਹਿਬ ਨੂੰ ਕਹਿੰਦੇ ਆ ਕਿ ਸੀਐਮ ਸਾਹਿਬ ਦਾ ਰੁਤਬਾ ਜਿਹੜਾ ਨਾ ਇਸ ਕੁਰਸੀ ਦਾ ਬਹੁਤ ਵੱਡਾ ਹੈ, ਇਸ ਅਹੁਦੇ ਦਾ ਬਹੁਤ ਵੱਡਾ ਰੁਤਬਾ ਹੈ ਤੇ ਉਹਨੂੰ ਬਹਾਲ ਰੱਖਣਾ, ਉਹਨੂੰ ਬਰਕਰਾਰ ਰੱਖਣਾ ਵੀ ਬੜਾ ਜ਼ਰੂਰੀ ਹੈ। ਠੀਕ ਹੈ, ਚਲੋ ਉਹ ਸਮਝਦਾਰ ਨੇ, ਉਹ ਆਪਣੇ ਹਿਸਾਬ ਨਾਲ ਚੱਲਦੇ ਆ। ਕੱਲ੍ਹ ਐਡੀ ਵੱਡੀ ਗੱਲ ਕੋਈ ਨਹੀਂ ਸੀ ਜਿਸ ਉੱਤੇ ਉਹਨਾਂ ਨੇ ਗੁੱਸਾ ਕੀਤਾ। ਅਸੀਂ ਸਮਝਦਾ ਵੀ ਇਹਦੇ ਇਹਦੇ ਨਾਲ ਸਾਡੀ ਇਨਸਲਟ ਤਾਂ ਹੋਈ ਹੈ, ਸਾਡੀ ਵੀ ਹੋਈ ਹੈ ਇਨਸਲਟ। ਜਦੋਂ ਸੀਐਮ ਸਾਹਿਬ ਮੀਟਿੰਗ ਦੇ ਵਿੱਚ ਉੱਠ ਕੇ ਚਲੇ ਗਏ, ਇਨਸਲਟ ਹੋਈ ਹੈ, ਜਥੇਬੰਦੀਆਂ ਦੀ ਇਨਸਲਟ ਕੀਤੀ ਗਈ ਹੈ ਤੇ ਉਹਦੇ ਨਾਲ ਉਲਟ ਸੀਐਮ ਸਾਹਿਬ ਦੇ ਖੁਦ ਅਹੁਦੇ ਨੂੰ ਵੀ ਸੱਟ ਵੱਜੀ ਹੈ।
ਨਹੀਂ ਸ਼ਾਦੀਪੁਰ ਸਾਹਿਬ, ਪਹਿਲਾਂ ਕਿਸਾਨ ਯੂਨੀਅਨ ਤੋਂ ਆਗੂ ਸੀ, ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਸਾਡੇ ਲਈ ਸਮਾਂ ਖੁੱਲ੍ਹਾ ਰੱਖਿਓ, ਉਹਨਾਂ ਨੇ ਖੁੱਲ੍ਹਾ ਟਾਈਮ ਰੱਖਿਆ ਸੀ ਵੀ ਖੁੱਲ੍ਹਾ ਸਮਾਂ।
ਹਾਂ, ਉਹ ਉਹ ਗੱਲਾਂ ਸਾਰੀਆਂ ਹੋ ਗਈਆਂ ਹੁਣ। ਸੀਐਮ ਸਾਹਿਬ ਨਾਲ ਪਹਿਲਾਂ ਹੋ ਗਈ ਸੀ ਗੱਲ ਵੀ ਜੇ ਤੁਹਾਡੇ ਕੋਲ ਟਾਈਮ ਹੈਗਾ ਫਿਰ ਆਪਾਂ ਗੱਲ ਸ਼ੁਰੂ ਕਰਦੇ, ਨਹੀਂ ਤਾਂ ਰਹਿਣ ਦੇਈਏ। ਹਾਂ, ਚਲੋ ਠੀਕ ਆ, ਉਹਨਾਂ ਨੇ ਕਿਹਾ ਵੀ ਕਰਾਂਗੇ। ਇੱਕ ਵਾਰ ਵਿੱਚ ਨੂੰ ਉਹਨਾਂ ਨੇ ਕਿਹਾ ਵੀ ਵੀ ਮੇਰੀ ਅੱਖ ਜਿਹੜੀ ਹੈ ਖਰਾਬ ਹੈ, ਚੋਂ ਪਾਣੀ ਵਗ ਰਿਹਾ, ਉਹਨਾਂ ਨੇ ਚਸ਼ਮਾ ਉਤਾਰ ਕੇ ਦੱਸਿਆ ਵੀ ਚਲੋ ਦੁੱਖ ਤਕਲੀਫ ਹੀ ਹੁੰਦੀ ਹੈ, ਸਾਰੀਆਂ ਨੂੰ ਵੇਖਣਾ ਪੈਂਦਾ ਸਾਨੂੰ ਵੀ। ਚਲੋ ਅਸੀਂ ਆਖਿਆ ਜੀ ਥੋੜ੍ਹਾ ਹੀ ਰਹਿ ਗਿਆ ਕੰਮ, ਮਗਰ ਅੱਧੇ ਘੰਟੇ ਦਾ ਕੰਮ ਹੈ, ਉਹ ਆਪਾਂ ਨਿਬੇੜ ਲਈਏ ਸਾਰਾ। ਉਹ ਕਹਿਣਗੇ ਕੋਈ ਗੱਲ ਨਹੀਂ, ਪਰ ਇੱਥੇ ਆ ਕੇ ਤਲਖ ਕਲਾਮੀ ਹੋ ਗਈ। ਜਦੋਂ ਤਲਖ ਕਲਾਮੀ ਹੋ ਗਈ, ਉਹ ਉੱਠ ਕੇ ਚੱਲ ਗਏ ਵੀ ਨਹੀਂ ਬਸ ਜੀ ਠੀਕ ਹੈ, ਸਾਰਾ ਕੈਂਸਲ ਤੇ ਅੱਗੇ ਲਾਓ ਧਰਨਾ ਤੁਸੀਂ। ਹੂੰ ਹੂੰ
ਨਹੀਂ, ਉਹਨਾਂ ਨੇ ਵੀ ਇਹ ਬਿਆਨ ਜਾਰੀ ਕੀਤਾ ਜੇ ਕਿਸਾਨ ਜਥੇਬੰਦੀਆਂ ਇਹ ਬਲੈਕਮੇਲ ਕਰਦੀਆਂ।
ਨਹੀਂ ਨਹੀਂ, ਬਿਲਕੁਲ ਕੋਈ ਬਲੈਕਮੇਲ ਵਾਲੀ ਗੱਲ ਨਹੀਂ, ਨਾ ਕਦੀ ਅੱਜ ਤੱਕ ਹੋਇਆ, ਨਾ ਕਦੀ ਕੀਤਾ, ਨਾ ਕਰਨਾ ਕਿਸੇ ਨੇ ਵੀ। ਇਹ ਤਾਂ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਇਹ ਪਹਿਲੀ ਵਾਰ ਹੋਇਆ ਜਿਹੜਾ ਸੀਐਮ ਸਾਹਿਬ ਮੀਟਿੰਗ ਚੋਂ ਉੱਠ ਕੇ ਚਲੇ ਗਏ। ਹਾਂ, ਜਥੇਬੰਦੀਆਂ ਨਾਰਾਜ਼ ਹੋ ਜਾਣ, ਜਥੇਬੰਦੀਆਂ ਉੱਠ ਕੇ ਚੱਲ ਜਾਂਦੀਆਂ ਨੇ, ਫੇਰ ਉਹ ਕਹਿੰਦੀਆਂ ਨੇ ਵੀ ਨਹੀਂ ਜੇ ਤੁਸੀਂ ਸਾਡੀ ਗੱਲ ਸੁਣਦੇ ਇਹੀ ਜਾਂਦੇ ਆ ਜੀ।
ਹੁਣ ਸੀਐਮ ਸਾਹਿਬ ਦਾ ਰੁਤਬਾ ਜਿਹੜਾ ਉਹਦੇ ਮੁਤਾਬਕ ਸੀਐਮ ਸਾਹਿਬ ਨਹੀਂ ਉੱਠ ਕੇ ਆਏ ਜਾਂਦੇ ਹੁੰਦੇ। ਇੱਥੇ ਆ ਕੇ ਥੋੜਾ ਜਿਹਾ ਉਹਨਾਂ ਨੂੰ ਚਾਹੇ ਉਹ ਜ਼ਿਆਦਾ ਗਰਮ ਹੋ ਗਏ ਲਾ ਲਓ, ਕਿਸ ਤਰ੍ਹਾਂ ਵੀ ਲਾ ਲਓ, ਇੱਥੇ ਮੈਂ ਕਹਿੰਦਾ ਉਹਨਾਂ ਤੋਂ ਮਿਸਟੇਕ ਹੋਈ ਹੈ, ਇਹ ਨਹੀਂ ਸੀ ਹੋਣੀ ਚਾਹੀਦੀ। ਜਥੇਬੰਦੀਆਂ ਉੱਠ ਕੇ ਜਾਂਦੀਆਂ ਹੁੰਦੀਆਂ ਨੇ ਕਈ ਵਾਰ ਵੀ ਜਥੇਬੰਦੀਆਂ ਕਹਿਣ ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਜੇ ਅਸੀਂ ਜਾਂਦੇ ਹਾਂ, ਹਨਾ, ਉਹਨਾਂ ਦਾ ਅਧਿਕਾਰ ਆ। ਉਹਨਾਂ ਨੇ ਸਾਨੂੰ ਆਪਣੇ ਘਰੇ ਬੁਲਾਇਆ ਸੀ, ਇੱਕ ਕਿਸਮ ਦਾ ਉਹਨਾਂ ਦਾ ਘਰ ਆ, ਪੰਜਾਬ ਭਵਨ ਉਹਨਾਂ ਦਾ ਘਰ ਆ, ਤੇ ਆਪਣੇ ਘਰੇ ਸੱਦ ਕੇ ਫਿਰ ਉਹ ਵੀ ਐ ਕਰਨ ਤਾਂ ਫਿਰ ਚੰਗਾ ਤਾਂ ਲੱਗਦਾ ਨਹੀਂ ਨਾ। ਇਹ ਤਾਂ ਮੇਰੇ ਖਿਆਲ ਆਮ ਬੰਦਾ ਵੀ ਨਹੀਂ ਕਰਦਾ ਇੱਦਾਂ। ਚਲੋ, ਪਰ ਜੋ ਹੋ ਗਿਆ ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਇਹ ਜਿਹੜਾ ਹੁਣ ਪ੍ਰੋਗਰਾਮ ਸ਼ੁਰੂ ਕਰਤਾ ਫੜੋ ਫੜੀ ਜਾਰੀ, ਫੜੋ ਫੜੀ ਕਰੀ ਜਾਣਗੇ ਤੇ ਨਾਲ ਮਸਲਾ ਹੱਲ ਨਹੀਂ ਹੋਣਾ।
ਇਹ ਲੱਗਦਾ ਵੀ ਆਪਣੇ ਨਾਰਾਜ਼ ਲੱਗਦੇ ਨੇ ਕਿਸਾਨ ਜਥੇਬੰਦੀਆਂ ਤੋਂ।
ਹਾਂ, ਉਹਨਾਂ ਨੇ ਮਤਲਬ ਗੁੱਸਾ ਹੀ ਕੀਤਾ ਨਾ ਇਸ ਗੱਲ ਦਾ ਵੀ ਸਾਨੂੰ ਸਵਾਲ ਜਵਾਬ ਇਸ ਤਰ੍ਹਾਂ ਦੇ ਕਿਉਂ ਹੋਏ ਨੇ। ਪਰ ਉਹ ਤਾਂ ਇਹ ਗੱਲ ਕਹਿ ਰਹੇ ਨੇ ਕਿ ਧਰਨੇ ਦੇ ਉੱਤੇ ਇਹਨਾਂ ਨੇ ਕਿਹਾ ਸੀ ਵੀ ਧਰਨਾ ਜਾਰੀ ਰਹੂਗਾ। ਇਹ ਨਹੀਂ ਸੀ ਗੱਲ ਹੋਈ, ਇਹ ਗੱਲ ਹੋਈ ਸੀ ਵੀ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਹੋ, ਆਪਾਂ ਸਾਰੀ ਡਿਸਕਸ਼ਨ ਕਰਾਂਗੇ, ਉਸ ਤੋਂ ਬਾਅਦ ਅਸੀਂ ਮੀਟਿੰਗ ਕਰਕੇ ਆਪਣਾ ਫੈਸਲਾ ਕਰ ਲਾਂਗੇ, ਤੁਸੀਂ ਸਾਡੀਆਂ ਮੰਗਾਂ ਜੇ ਮੰਨ ਲਈਆਂ। ਬਲਕਿ ਮੈਂ ਮਾਈਕ ਆਨ ਕਰਕੇ ਮੈਂ ਇਹ ਗੱਲ ਕਹੀ ਹੈ, ਮੈਂ ਸੀਐਮ ਸਾਹਿਬ ਜੇ ਤੁਸੀਂ ਸਾਡੀਆਂ ਮੰਗਾਂ ਮੰਨ ਲਈਆਂ ਸਾਨੂੰ ਸ਼ੌਂਕ ਥੋੜਾ ਧਰਨਿਆਂ ਦੇ ਬਹਿਣ ਦਾ। ਹਰ ਇੱਕ ਬੰਦੇ ਨੇ ਗੱਲ ਉੱਥੇ ਕਹੀ, ਮੈਂ ਖੁਦ ਆਪ ਵੀ ਕਹੀ ਹੈ। ਲੇਕਿਨ ਚਲੋ ਉਹਨਾਂ ਨੂੰ ਜੋ ਮਹਿਸੂਸ ਹੋਇਆ ਉਹਨਾਂ ਨੇ ਕੀਤਾ, ਪਰ ਹੁਣ ਜਿਹੜਾ ਫੜੋ ਫੜੀ ਵਾਲਾ ਸਿਲਸਿਲਾ ਇਹ ਬਿਲਕੁਲ ਹੀ ਗਲਤ ਹੈ। ਇਹ ਹੋਰ ਮਤਲਬ ਜਿਹੜਾ ਫਰਕ ਸਾਡੇ 'ਚ ਕੱਲ ਪੈ ਗਿਆ ਉਹ ਅੱਗੇ ਵਧ ਰਿਹਾ, ਜਦੋਂ ਕਿ ਨਾ ਕਿਸਾਨ ਦਾ ਬਚਦਾ ਬਣਦਾ ਸਰਕਾਰ ਤੋਂ ਬਗੈਰ ਬਚ ਸਕਦਾ ਤੇ ਨਾ ਸਰਕਾਰ ਹੀ ਕਿਸਾਨਾਂ ਤੋਂ ਬਗੈਰ ਬਚ ਸਕਦੀ, ਕਿਉਂਕਿ ਕਿਸਾਨਾਂ ਤਾਂ ਇਲੈਕਸ਼ਨ ਨਹੀਂ ਲੜਨੀ, ਇਲੈਕਸ਼ਨ ਤਾਂ ਇਹਨਾਂ ਨੇ ਲੜਨੀ ਹੈ, ਭਾਵੇਂ ਇਹ ਪਿੰਡਾਂ 'ਚ ਇਹਨਾਂ ਨੇ ਜਾਣਾ। ਇਹ ਜਿਹੜਾ ਮਾਹੌਲ ਖਰਾਬ ਕੀਤਾ ਗਿਆ ਇਹ ਗਲਤ ਹੋਇਆ, ਇਹ ਹੋਣਾ ਨਹੀਂ ਸੀ ਚਾਹੀਦਾ। ਉਸ ਤੋਂ ਉੱਪਰੋਂ ਦੁਬਾਰੇ ਫੇਰ ਆ ਫੜੋ ਫੜੀ ਸ਼ੁਰੂ ਕਰਤੀ ਵੀ ਅਸੀਂ ਇਹਨਾਂ ਨੂੰ ਫੜਾਂਗੇ, ਇਹ ਵੀ ਇਹਦੇ ਨਾਲ ਵੀ ਮਸਲਾ ਹੱਲ ਨਹੀਂ ਹੋਣਾ। ਸਵਾ ਸਾਲ ਆਪਾਂ ਦਿੱਲੀ ਬੈਠੇ ਰਿਹਾ, ਸਰਕਾਰ ਦੇ ਨਾਲ ਟੇਬਲ ਟਾਕ ਹੁੰਦਾ ਰਿਹਾ, ਤੇ ਸਵਾ ਸਾਲ ਤੋਂ ਬਾਅਦ ਸਰਕਾਰ ਨੇ ਜਾ ਕੇ ਇਹ ਮੰਗਾਂ ਮੰਨੀਆਂ। ਸਰਕਾਰ ਨੇ ਵੀ ਉੱਥੇ ਧੱਕਾ ਨਹੀਂ ਕੀਤਾ, ਦਿੱਲੀ ਵਾਲੀ ਨੇ ਵੀ, ਜਿੱਥੇ ਲੋਕ ਬੈਠੇ ਆ ਬੈਠੇ ਆ। ਇਹ ਵੇਖੋ ਧਰਨਾ ਦੇਣਾ, ਮੁਜ਼ਾਹਰਾ ਕਰਨਾ ਇਹ ਹਰ ਇੱਕ ਦਾ ਹੱਕ ਆ, ਠੀਕ ਹੈ ਕਿ ਨਹੀਂ? ਜੇ ਉੱਤੇ ਆਪਾਂ ਛਾਪਾ ਮਾਰੀਏ, ਉਹਨੂੰ ਖਤਮ ਕਰਨ ਦਾ ਯਤਨ ਕਰੀਏ, ਬਿਲਕੁਲ ਗਲਤ ਆ। ਲੋਕਾਂ ਦੇ ਵਿੱਚ ਗੁੱਸਾ ਵੱਧਦਾ ਕੁਦਰਤੀ ਤੌਰ ਤੇ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਮਾਨ ਸਾਹਿਬ ਤੁਸੀਂ ਕਿਸਾਨਾਂ ਨਾਲ ਮੀਟਿੰਗ ਕਰਨੀ ਹੈ, ਕਿਸਾਨਾਂ ਨੇ ਤੁਹਾਡੇ ਨਾਲ ਮੀਟਿੰਗ ਕਰਨਾ ਆਉਣਾ ਹੈ। ਇਹ ਨਹੀਂ ਕਿ ਇੱਕ ਵਾਰ, ਪਤਾ ਨਹੀਂ ਕਿੰਨੀ ਵਾਰ ਹੋਵੇਗੀ, ਤੇ ਮਸਲੇ ਤੁਹਾਡੇ ਤੋਂ ਹੀ ਹੱਲ ਕਰਾਉਣੇ ਨੇ ਜਿੰਨਾ ਚਿਰ ਤੁਸੀਂ ਸੀਐਮ ਹੋ। ਤੇ ਜਦੋਂ ਸੀਐਮ ਤੁਸੀਂ ਨਾ ਰਹੇ ਫਿਰ ਤੁਹਾਡੇ ਕੋਲ ਕਿਸੇ ਆਉਣਾ ਨਹੀਂ, ਠੀਕ ਹੈ ਨਾ? ਫਿਰ ਤੁਸੀਂ ਤਰਸੋਗੇ ਇਸ ਗੱਲ ਨੂੰ ਵੀ ਸਾਡੇ ਕੋਲ ਕਿਸਾਨ ਆਉਣ। ਸੀਐਮ ਸਾਹਿਬ ਨੂੰ ਆਪ ਫਰਾਕ ਦਿਲੀ ਕਰਨੀ ਚਾਹੀਦੀ ਹੈ ਮੀਟਿੰਗ ਵਾਸਤੇ। ਜੇ ਉਹ ਮੌਕੇ ਤੇ ਜੋ ਕੁਝ ਹੋ ਗਿਆ ਹੋ ਗਿਆ, ਆਪ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਕੋਈ ਗੱਲ ਨਹੀਂ ਯਾਰ, ਜੋ ਹੋ ਗਿਆ ਹੋ ਗਿਆ, ਆਓ ਆਪਾਂ ਬਹਿ ਕੇ ਧਰਨੇ ਆਪਾਂ ਦੁਬਾਰੇ ਬੈਠੀਏ, ਦੁਬਾਰੇ ਬੈਠ ਕੇ ਆਪਾਂ ਜਿਹੜੇ ਮਸਲੇ ਨੇ ਇਹਨਾਂ ਨੂੰ ਹੱਲ ਕਰੀਏ। ਪਰ ਫੜੋ ਫੜੀ ਜਿਹੜੀ ਹੈ ਇਹ ਕੋਈ ਹੱਲ ਨਹੀਂ ਹੈਗਾ, ਇਹ ਗਲਤ ਹੈ ਬਿਲਕੁਲ, ਇਹਦੇ ਅਸੀਂ ਨਿੰਦਿਆ ਕਰਦੇ ਹਾਂ।
ਹੁਣ ਤੋਂ ਸ਼ਾਦੀਪੁਰ ਸਾਹਿਬ, ਤੁਹਾਡੇ ਜੱਦੀ ਘਰ ਤੇ ਵੀ ਕਿੰਨਾ ਕੁ ਵਾਰ ਛਾਪਾ ਵੱਜਿਆ? ਤੁਸੀਂ ਉਹ ਦੱਸ ਸਕਦੇ ਹੋ ਵੀ ਪੁਲਿਸ ਪ੍ਰਸ਼ਾਸਨ ਨੇ ਕਿੰਨੇ ਸਵੇਰ ਤੱਕ ਛਾਪਾ ਮਾਰ ਚੁੱਕ ਮਾਰੇ ਨੇ?
ਵੇਖੋ ਜਿਹੜੀ ਪੁਲਿਸ ਹੈ ਉਹ ਸਾਡੇ ਵਿੱਚੋਂ ਹੀ ਹੈ, ਸਾਡੇ ਹੀ ਭਰਾ ਨੇ ਸਾਰੇ ਉਹ।
ਹਾਂਜੀ।
ਪੁਲਿਸ ਨੂੰ ਤਾਂ ਜੋ ਸਰਕਾਰ ਨੇ ਹਦਾਇਤਾਂ ਕਰਨੀਆਂ ਨੇ ਪੁਲਿਸ ਨੇ ਉਹ ਕੰਮ ਕਰਨਾ। ਮੈਂ ਤਾਂ ਵੀਡੀਓ ਵੀ ਇੱਕ ਪਾਈ ਸੀ, ਸਾਰੇ ਆਪਣੇ ਸਾਥੀਆਂ ਨੂੰ ਅਲਰਟ ਕੀਤਾ ਸੀ, ਕਿਹਾ ਸੀ ਵੀ ਵੇਖੋ ਜਦੋਂ ਪੁਲਿਸ ਆਉਂਦੀ ਹੈ ਆਪਣੇ ਘਰਾਂ ਵਿੱਚ ਪੁਲਿਸ ਨੇ ਆਉਣਾ, ਸਰਕਾਰ ਦੇ ਹੁਕਮ ਨੇ, ਉਹਨਾਂ ਨੇ ਹੁਕਮ ਬਜਾਉਣਾ ਸਰਕਾਰ ਦਾ, ਤੇ ਕੋਈ ਵੀ ਬੰਦਾ ਉਹਨਾਂ ਨਾਲ ਗਰਮ ਨਾ ਹੋਵੇ, ਕੋਈ ਮਾੜਾ ਸ਼ਬਦ ਨਾ ਕਹੇ, ਜੋ ਪੁਲਿਸ ਵਾਲੇ ਕਹਿਣ ਉਹਨਾਂ ਦੇ ਮੁਤਾਬਕ ਉਹ ਚੱਲਣ, ਚਾਹ ਪਾਣੀ ਪਿਆਉਣ, ਆਰਾਮ ਨਾਲ ਬਿਠਾਉਣ ਉਹਨਾਂ ਨੂੰ, ਠੀਕ ਹੈ। ਆਪਾਂ ਕਿਸੇ ਨਾਲ ਨਹੀਂ ਕਰਦੇ, ਸਾਡੇ ਭਰਾ ਨੇ ਉਹ ਵੀ, ਉਹਨਾਂ ਨੇ ਸਰਕਾਰ ਦਾ ਹੁਕਮ ਬਜਾਉਣਾ। ਇਸ ਤਰ੍ਹਾਂ ਸਾਡੇ ਘਰ ਵੀ ਆਇਆ, ਮੇਰੇ ਸਾਡੇ ਘਰ ਮੇਰੇ ਖਿਆਲ ਤਿੰਨ ਚਾਰ ਵਾਰ ਪੁਲਿਸ ਬਸ ਪੰਜ ਵਜੇ ਤੋਂ ਬਾਅਦ ਦਸ ਵਜੇ ਤੱਕ ਆਈ ਆ। ਸੜਕ ਤੇ ਵੀ ਉਹ ਬੈਠੇ ਬੂਠੇ ਰਹੇ। ਚਲੋ ਪੁਲਿਸ ਦਾ ਕੰਮ ਉਹਨਾਂ ਨੇ ਆਪਣਾ ਕਰਨਾ, ਅਸੀਂ ਅਸੀਂ ਆਪਣਾ ਕਰਨਾ ਸੀ। ਜਿਵੇਂ ਸਾਨੂੰ ਪਤਾ ਲੱਗ ਗਿਆ ਸਾਡੇ ਨਾਲ ਰਾਜਪੁਰ ਤੋਂ ਚੱਕੇ ਬੰਦੇ ਤੜਕੇ, ਤੇ ਜਦੋਂ ਮੇਰੇ ਕੋਲ ਮੈਸੇਜ ਲੱਗਿਆ ਅਸੀਂ ਆਪਣਾ ਕਿਨਾਰਾ ਕੀਤਾ।
ਸ਼ਾਦੀਪੁਰ ਸਾਹਿਬ, ਮੇਰਾ ਆਖਰੀ ਸਵਾਲ ਆ ਤੁਹਾਡੇ ਕੋਲ, ਪੰਜ ਮਾਰਚ ਨੂੰ ਪੰਜਾਬ ਸਰਕਾਰ ਧਰਨਾ ਪ੍ਰਦਰਸ਼ਨ ਹੋਣਾ, ਕੀ ਅਪੀਲ ਕਰ ਰਹੇ ਹੋ ਜਥੇਬੰਦੀ ਨੂੰ ਆਪਣੀ ਨੂੰ?
ਵੇਖੋ, ਅਸੀਂ ਹਾਲ ਦੀ ਘੜੀ ਸਾਡੀ ਆਪਸ 'ਚ ਕਿਸੇ ਨਾਲ ਕੋਈ ਤਾਲਮੇਲ ਨਹੀਂ ਹੋ ਰਿਹਾ। ਫੋਨ ਫਾਨ ਬੰਦ ਨੇ ਸਾਰਿਆਂ ਦੇ, ਕੋਈ ਗੱਲ ਕਿਸੇ ਨਾਲ ਹੋ ਨਹੀਂ ਰਹੀ। ਹੋ ਸਕਦਾ ਕੋਸ਼ਿਸ਼ ਕਰਾਂਗੇ ਰਾਤ ਤੱਕ ਸਾਡੀ ਗੱਲ ਹੋਵੇ ਵੀ ਆਪਣਾ ਜਿਹੜਾ ਹਾਲ ਦੀ ਘੜੀ ਤਾਂ ਸਟੈਂਡ ਕਰਦਾ ਕੱਲ੍ਹ ਵਾਲਾ ਮੋਰਚਾ ਜਿਹੜਾ ਵੀ ਅਸੀਂ ਉੱਥੇ ਪਹੁੰਚਣਾ। ਜਦੋਂ ਕਿ ਸਰਕਾਰ ਨਾਲ ਗੱਲ ਹੋਈ ਸੀ ਵੀ ਚੌਂਤੀ ਸੈਕਟਰ 'ਚ ਸਾਨੂੰ ਜਗ੍ਹਾ ਦੇ, ਉੱਥੇ ਬਵਾਂਗੇ। ਔਰ ਸਾਡਾ ਸ਼ੁਰੂ ਤੋਂ ਲੈ ਕੇ ਇਹ ਰਿਹਾ ਕਿ ਸ਼ਾਂਤਮਈ ਰਹਿਣਾ, ਸ਼ਾਂਤਮਈ ਧਰਨਾ, ਸ਼ਾਂਤਮਈ ਤਾਂ ਕਿਸੇ ਦਾ ਨੁਕਸਾਨ ਨਹੀਂ ਕਰਦਾ। ਆਪਣੀਆਂ ਮੰਗਾਂ ਦੀ ਗੱਲ ਸੀ, ਪਿੱਛੇ ਵੀ ਬਹਿ ਕੇ ਆਏ ਅਸੀਂ ਚੰਡੀਗੜ੍ਹ ਦੇ ਵਿੱਚ, ਤੇ ਸ਼ਾਂਤਮਈ ਹੈ ਹਾਲ ਦੀ ਘੜੀ ਉਹ ਸਟੈਂਡ ਕਰਦਾ। ਰਾਤ ਤੱਕ ਜੇ ਸਾਡੀ ਆਪਸੀ ਗੱਲਬਾਤ ਹੁੰਦੀ ਹੈ ਸਾਰੇ ਆਗੂਆਂ ਨਾਲ, ਅਗਲਾ ਪ੍ਰੋਗਰਾਮ ਫਿਰ ਦੇਖਾਂਗੇ। ਹਾਲ ਦੀ ਘੜੀ ਬਿਲਕੁਲ ਸਟੈਂਡ ਕਰਦਾ, ਕੱਲ ਨੂੰ ਜਾਵਾਂਗੇ ਚੰਡੀਗੜ੍ਹ।
ਪਰ ਕਈ ਥਾਵਾਂ ਤੇ ਕਿਸਾਨ ਜਥੇਬੰਦੀਆਂ ਟਰਾਲੀਆਂ ਕੂਚ ਕਰਤੀ ਚੰਡੀਗੜ੍ਹ ਵੱਲ ਨੂੰ ਹੁਣ ਤੋਂ ਹੀ।
ਹਾਂ, ਉਹ ਚੱਲ ਰਹੀਆਂ ਟਰਾਲੀਆਂ, ਪਤਾ ਲੱਗਿਆ ਵੀ ਕਈਆਂ ਪਾਸਿਆਂ ਤੋਂ, ਇੱਧਰੋਂ ਆਪਣਾ ਬਰਨਾਲਾ ਸਾਈਡ ਤੋਂ ਕਿਰਤੀ ਕਿਸਾਨ ਯੂਨੀਅਨ ਵਾਲਿਆਂ ਦੇ ਮੇਰੇ ਖਿਆਲ ਟਰਾਲੀਆਂ ਸੀਗੀਆਂ, ਉਹ ਉਹ ਚੱਲੀਆਂ ਨੇ। ਮੈਨੂੰ ਕੋਈ ਦੱਸ ਰਿਹਾ ਸੀ ਬੰਦਾ, ਕਿਸੇ ਦਾ ਬੰਦੇ ਦਾ ਮੈਸੇਜ ਆਇਆ ਸੀ ਵੀ ਉਹ ਚੱਲ ਰਹੀਆਂ ਟਰਾਲੀਆਂ ਉੱਧਰੋਂ। ਚਲੋ ਜਿਵੇਂ ਹੋਵੇਗਾ ਪੁਲਿਸ ਰੋਕੇਗੀ ਉਹਨਾਂ ਨੂੰ, ਕੀ ਕਰਦੀ ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਤੇ ਅਸੀਂ ਵੀ ਆਪਣੇ ਭਾਈ ਸਾਈਡ ਬਚਾ ਕੇ ਅਸੀਂ ਵੀ ਇਸ ਟਾਈਮ ਪਾਸੇ ਆਏ ਹੋਏ, ਕਿਤੇ ਸਾਈਡ ਤੇ ਬੈਠੇ ਹੋਏ ਆ ਹਨਾ, ਤੇ ਪੁਲਿਸ ਬਾਰ-ਬਾਰ ਗੇੜੇ ਮਾਰਦੀ ਹੈ। ਪੁਲਿਸ ਨੂੰ ਵੀ ਕਿਉਂ ਪਰੇਸ਼ਾਨ ਕਰਨਾ ਤੇ ਨਾ ਅਸੀਂ ਪਰੇਸ਼ਾਨ ਹੋਈਏ। ਅਸੀਂ ਆਪਣੀ ਜਥੇਬੰਦੀ ਦੇ ਆਗੂਆਂ ਨੂੰ ਲੈ ਕੇ ਵੀ ਜਾਣਾ ਚੰਡੀਗੜ੍ਹ, ਠੀਕ ਹੈ ਕਿ ਨਹੀਂ? ਤੇ ਇਸ ਕਰਕੇ ਅਸੀਂ ਸਾਈਡ ਦੇ ਉੱਤੇ ਆ, ਨਹੀਂ ਤਾਂ ਸਾਨੂੰ ਵੀ ਕੋਈ ਡਰ ਨਹੀਂ। ਚਲੋ ਜੇ ਸਾਨੂੰ ਲੈ ਜਾਣਗੇ ਤਾਂ ਕੋਈ ਦਿੱਕਤ ਨਹੀਂ ਸਾਨੂੰ ਵੀ ਕਿਸੇ ਕਿਸਮ ਦੀ। ਧੰਨਵਾਦ ਤੁਹਾਡਾ ਬਹੁਤ ਬਹੁਤ।
ਇਹ ਸਨ ਬੂਟਾ ਸਿੰਘ ਸ਼ਾਦੀਪੁਰ ਕੋਮੀ ਪ੍ਰਧਾਨ, ਜਿਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਤੇ ਆਪਣੀ ਕਿਸਾਨ ਜਥੇਬੰਦੀ ਨੂੰ ਅਪੀਲ ਕੀਤੀ ਹੈ ਕਿ ਪੰਜ ਮਾਰਚ ਨੂੰ ਧਰਨਾ ਹਰ ਹਾਲਤ ਤੇ ਪ੍ਰਦਰਸ਼ਨ ਹੋਵੇਗਾ। ਕੈਮਰਾਮੈਨ ਜੱਗੀ ਨਾਲ ਮੈਂ ਹਰਵਿੰਦਰ ਪੰਜੇਟਾ।